ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਇੱਕ ਵਾਰ ਫਿਰ ਤੋਂ ਆਪਣੇ channel JJ Home Sale Market ਦੇ ਵਿੱਚ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ। ਆਪਣੀ ਵੀਡੀਓ ਨੂੰ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿਸੇ ਗਰੀਬ ਭੈਣ ਭਾਈ ਦਾ ਭਲਾ ਹੋ ਸਕੇ ਜਿਸ ਨੇ ਘਰ ਖਰੀਦਣਾ ਹੈ। ਜੇਕਰ ਮਿੱਤਰੋ ਤੁਸੀਂ ਵੀ ਆਪਣੇ ਘਰ, ਮਕਾਨ, ਕੋਠੀ ਜਾਂ ਕਿਸੇ ਦੁਕਾਨ ਜਾਂ ਕਿਸੇ ਪਲਾਟ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਸਾਨੂੰ WhatsApp number ਚੱਲ ਰਿਹਾ ਜੀ ਸਕਰੀਨ ਤੇ, ਵੀਡੀਓ ਬਣਾ ਕੇ ਪਾਓ ਤੇ ਡਿਟੇਲ ਪਾਓ, ਅਸੀਂ ਫ੍ਰੀ ਦੇ ਵਿੱਚ ਤੁਹਾਡੀ ਐਡ ਲਗਾ ਦਾਂਗੇ। ਤੁਸੀਂ ਦੇਖ ਸਕਦੇ ਹੋ ਮਿੱਤਰੋ, ਜਿਹੜਾ ਘਰ ਦਾ ਪੋਰਚ ਏਰੀਆ ਉਹ ਵੀਰ ਹੋਣੀਆਂ ਨੇ ਕਿੰਨਾ ਖੁੱਲ੍ਹਾ ਡੁੱਲ੍ਹਾ ਬਣਾ ਰੱਖਿਆ ਜੀ। ਤੇ ਜਦੋਂ ਘਰ ਦੇ ਵਿੱਚ ਆਪਾਂ ਐਂਟਰ ਕਰਦੇ ਹਾਂ ਜੀ, ਇੱਕ ਸਾਈਡ ਤੇ ਪਹਿਲਾ ਰੂਮ ਆਉਂਦਾ ਜੀ। ਤੁਸੀਂ ਦੇਖ ਸਕਦੇ ਹੋ ਜੀ 10 ਬਾਈ 10 ਦੇ ਰੂਮ ਬਣੇ ਹੋਏ ਨੇ। ਰੂਮ ਬਹੁਤ ਵਧੀਆ ਖੁੱਲ੍ਹੇ ਡੁੱਲੇ ਤੇ ਸ਼ਾਨਦਾਰ ਹਵਾਦਾਰ ਰੂਮ ਬਣੇ ਹੋਏ ਨੇ ਜੀ। ਘਰ ਦੇ ਵਿੱਚ ਜੇ ਫਰਸ਼ਾਂ ਦੀ ਗੱਲ ਕਰੀਏ ਤਾਂ ਸਾਰਾ ਫਰਸ਼ ਟਾਇਲ ਪੱਥਰ ਦਾ ਇਹਨਾਂ ਨੇ ਲਗਵਾ ਰੱਖਿਆ ਜੀ। ਤੇ ਕੰਧਾਂ ਦੇ ਉੱਤੇ ਰੰਗ ਰੋਗਨ ਦਾ ਕੰਮ ਵੀ ਬਹੁਤ ਵਧੀਆ ਹੋਇਆ ਜੀ। ਤੇ ਛੱਤਾਂ ਦੇ ਉੱਤੇ ਜੋ POP ਦਾ ਕੰਮ ਹੈ ਉਹ ਵੀ ਬਹੁਤ ਵਧੀਆ ਵੀਰ ਹੋਣੀਆਂ ਨੇ ਕਰਵਾ ਰੱਖਿਆ ਜੀ। ਤੇ ਤੁਸੀਂ ਦੇਖ ਸਕਦੇ ਹੋ ਜੀ, ਖੁੱਲ੍ਹਾ ਡੁੱਲਾ ਰੂਮ ਹੈ, ਵਧੀਆ ਪੋਰਚ ਏਰੀਆ ਜੀ। ਲੁਧਿਆਣੇ ਏਰੀਏ ਦੇ ਵਿੱਚ ਘਰ ਹੈ ਜੀ, ਟਿੱਬਾ ਰੋਡ ਦੇ ਉੱਤੇ ਬਣਿਆ ਹੋਇਆ। ਤੁਸੀਂ ਦੇਖ ਸਕਦੇ ਹੋ ਅੱਗੇ ਇਹਨਾਂ ਨੇ ਵਾਸ਼ ਬੇਸਿਨ ਲਗਾ ਰੱਖਿਆ ਜੀ ਬਾਹਰ, ਤੇ ਨਾਲ ਹੀ ਬਾਥਰੂਮ ਆ ਜਾਂਦਾ। ਬਾਥਰੂਮ ਵੀ ਮਿੱਤਰੋ ਬਹੁਤ ਹੀ ਖੁੱਲ੍ਹਾ ਡੁੱਲ੍ਹਾ, ਤੁਸੀਂ ਦੇਖ ਸਕਦੇ ਹੋ। ਪੂਰੇ ਬਾਥਰੂਮ ਦੇ ਵਿੱਚ ਟਾਇਲ ਲੱਗੀ ਹੋਈ ਹੈ ਜੀ, ਥੱਲੇ ਗ੍ਰੇਨਾਈਟ ਦਾ ਫਰਸ਼ ਲੱਗਿਆ ਹੋਇਆ। ਤੇ ਜਿੰਨਾ ਵੀ ਵਾਟਰ ਸਪਲਾਈ ਦਾ ਕੰਮ ਹੈ ਜਾਂ ਸਾਰਾ POP ਦਾ ਕੰਮ ਹੈ, ਉਹ ਵੀ ਬਾਥਰੂਮ ਦੇ ਵਿੱਚ ਪੂਰਾ ਪ੍ਰੋਪਰ ਇਹਨਾਂ ਨੇ ਕਰਵਾ ਰੱਖਿਆ ਜੀ। ਮਿੱਤਰੋ, ਜਿਹਨੇ ਵੀ ਇਹ ਘਰ ਖਰੀਦਣਾ ਹੈ, ਬਹੁਤ ਘੱਟ ਬਜਟ ਦੇ ਵਿੱਚ ਇਹ ਘਰ ਮਿਲ ਜੂਗਾ। ਜਿਹਨੇ ਵੀ ਇਹ ਘਰ ਖਰੀਦਣਾ ਹੈ, ਬਸ ਸਿੱਧੀ ਆ ਕੇ ਆਪਣੀ ਰਿਹਾਇਸ਼ ਕਰ ਸਕਦੇ ਹੋ। ਜਾਣੀ ਘਰ ਦਾ ਟੋਟਲੀ ਕੰਮ ਪੂਰਾ ਹੋਇਆ ਜੀ, ਕੋਈ ਵੀ ਕੰਮ ਕਰਵਾਉਣ ਦੀ ਜ਼ਰੂਰਤ ਨਹੀਂ ਹੈ। ਤੁਸੀਂ ਦੇਖ ਸਕਦੇ ਹੋ ਕਿ ਪੂਰਾ ਘਰ ਇਹਨਾਂ ਨੇ ਪੱਕਾ ਕਰਵਾ ਰੱਖਿਆ। ਬਾਥਰੂਮ ਦੇ ਨਾਲ ਤੁਸੀਂ ਦੇਖ ਸਕਦੇ ਹੋ ਜੀ ਰਸੋਈ ਘਰ ਆ ਜਾਂਦਾ। ਤੇ ਦੇਖੋ ਕਿੰਨਾ ਵਧੀਆ ਰਸੋਈ ਘਰ ਬਣਿਆ ਹੋਇਆ ਜੀ। ਪੂਰਾ ਜੋ ਕੰਮ ਹੈ ਸੈਲਫਾਂ ਦਾ, ਜੋ ਵਾਟਰ ਸਪਲਾਈ ਦਾ ਕੰਮ ਹੈ, ਜੋ ਸੈਲਫਾਂ ਦੇ ਉੱਤੇ ਟਾਇਲ ਦਾ ਕੰਮ ਹੈ, ਤੇ ਨੀਚੇ ਵੀ ਗ੍ਰੇਨਾਈਟ ਦਾ ਫਰਸ਼ ਲੱਗਿਆ ਹੋਇਆ ਜੀ। ਤੇ ਉੱਪਰ ਵੀ ਇਹਨਾਂ ਨੇ POP ਦਾ ਕੰਮ ਕਰਵਾ ਰੱਖਿਆ ਜੀ। ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਸ਼ਾਨਦਾਰ ਕਿਚਨ ਬਣਾ ਰੱਖਿਆ ਇਹਨਾਂ ਨੇ। ਦੇਖੋ ਜੀ, ਮਾਲਕਾਂ ਦਾ ਨੰਬਰ ਆਪਾਂ ਸਕਰੀਨ ਤੇ ਚਲਾ ਰੱਖਿਆ ਜੀ। ਤੁਸੀਂ ਕੋਈ ਵੀ ਜਾਣਕਾਰੀ ਲੈਣੀ ਆ ਤਾਂ ਸਿੱਧੀ ਤੁਸੀਂ ਮਾਲਕ ਨਾਲ ਗੱਲਬਾਤ ਕਰ ਸਕਦੇ ਹੋ ਤੇ ਘਰ ਦੀ ਪੂਰੀ ਜਾਣਕਾਰੀ ਤੁਸੀਂ ਲੈ ਸਕਦੇ ਹੋ। ਘਰ ਦਾ ਰੇਟ ਰੱਖਿਆ ਜੀ ਮਾਲਕਾਂ ਨੇ 25 ਲੱਖ ਰੁਪਈਆ, ਤੇ ਮੌਕੇ ਤੇ ਮਾਣ ਤਾਣ ਇਹ ਕਰ ਦੇਣਗੇ। ਤੇ ਜਿਹੜੀ ਵੀ ਰੇਟ ਦੀ ਗੱਲ ਹੈ ਜਾਂ ਜਗ੍ਹਾ ਦੀ ਜਾਣਕਾਰੀ, ਜੋ ਵੀ ਤੁਸੀਂ ਕੋਈ ਜਾਣਕਾਰੀ ਇਨਫੋਰਮੇਸ਼ਨ ਲੈਣੀ ਹੈ ਤਾਂ ਮਾਲਕ ਦਾ ਨੰਬਰ ਦਿੱਤਾ ਗਿਆ ਜੀ ਸਕਰੀਨ ਤੇ, ਤੁਸੀਂ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਮਾਲਕ ਨੇ ਆਪਣੇ ਕੋਲ ਜਿਹੋ ਜਿਹੀ ਵੀਡੀਓ ਬਣਾ ਕੇ ਭੇਜੀ ਹੈ ਜੀ, ਆਪਾਂ ਉਸ ਮੁਤਾਬਕ ਤੁਹਾਨੂੰ ਘਰ ਦੀ ਪੂਰੀ ਜਾਣਕਾਰੀ ਦੇ ਰਹੇ ਹਾਂ ਤੇ ਤੁਹਾਨੂੰ ਵੀਡੀਓ ਦੇ ਵਿੱਚ ਘਰ ਦਿਖਾ ਰਹੇ ਹਾਂ।
ਅੱਗੇ ਚੱਲ ਕੇ ਤੁਸੀਂ ਦੇਖ ਸਕਦੇ ਹੋ ਜੀ, ਲੋਬੀ ਏਰੀਆ ਜਾਂਦਾ, ਕਿੰਨਾ ਖੁੱਲ੍ਹਾ ਡੁੱਲਾ ਇਹਨਾਂ ਨੇ ਲੋਬੀ ਏਰੀਆ ਬਣਾ ਰੱਖਿਆ ਜੀ। ਘਰ ਦਾ ਪੂਰਾ ਪ੍ਰੋਪਰ ਟੋਟਲੀ ਕੰਮ ਹੋਇਆ ਜੀ, ਬਹੁਤ ਹੀ ਵਧੀਆ ਖੂਬਸੂਰਤ ਤੇ ਸ਼ਾਨਦਾਰ ਘਰ ਇਹਨਾਂ ਨੇ ਬਣਾ ਰੱਖਿਆ ਜੀ। ਇੰਨੇ ਘੱਟ ਬਜਟ ਦੇ ਵਿੱਚ ਮਿੱਤਰੋ ਬਹੁਤ ਹੀ ਸ਼ਾਨਦਾਰ ਤੇ ਖੂਬਸੂਰਤ ਘਰ ਤੁਹਾਨੂੰ ਮਿਲ ਜੂਗਾ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਮਿੱਤਰੋ ਜੇ ਗੱਲ ਕਰੀਏ, ਇੰਨੇ ਘੱਟ ਬਜਟ ਦੇ ਵਿੱਚ ਇੱਕ ਜਗ੍ਹਾ ਲੈ ਕੇ, ਉਹ ਵੀ ਸ਼ਹਿਰ ਏਰੀਏ ਦੇ ਵਿੱਚ ਨਵਾਂ ਘਰ ਪਾਉਣਾ ਬਹੁਤ ਹੀ ਮਹਿੰਗੀ ਗੱਲ ਹੈ ਜੀ। ਘਰਾਂ ਦੀਆਂ ਛੱਤਾਂ ਤੇ ਤੁਸੀਂ ਦੇਖ ਸਕਦੇ ਹੋ ਕਿ ਪੀਓਪੀ ਦਾ ਕੰਮ ਪੂਰਾ ਵਧੀਆ ਇਹਨਾਂ ਨੇ ਕਰਵਾ ਰੱਖਿਆ ਜੀ। ਦੇਖੋ ਜੀ, ਪੂਰਾ ਖੁੱਲ੍ਹਾ ਡੁੱਲਾ ਘਰ ਹੈ ਜੀ, ਹਵਾਦਾਰ ਕਮਰੇ ਨੇ ਸਾਰੇ, ਦੋ ਕਮਰੇ ਇਹਨਾਂ ਨੇ ਪਿੱਛੇ ਦਿੱਤੇ ਹੋਏ ਨੇ ਜੀ। ਘਰ ਦੇ ਵਿੱਚ ਪ੍ਰੋਪਰ ਚਾਰ ਰੂਮ ਨੇ ਜੀ, ਰਸੋਈ ਹੈ ਤੇ ਬਾਥਰੂਮ ਹੈ ਜੀ। ਤੁਸੀਂ ਦੇਖ ਸਕਦੇ ਹੋ ਜੀ, ਇਹ ਵੀ ਰੂਮ ਬਹੁਤ ਹੀ ਵਧੀਆ ਬਣਾ ਰੱਖੇ ਨੇ ਵੀਰ ਹੋਣੀਆਂ ਨੇ। ਜਿੰਨਾ ਵੀ ਘਰ ਦੇ ਵਿੱਚ ਪੀਓਪੀ ਦਾ ਕੰਮ ਆ ਜਾਂ ਰੰਗ ਦਾ ਕੰਮ ਹੈ, ਪੂਰਾ ਪ੍ਰੋਪਰ ਇਹਨਾਂ ਨੇ ਨਵਾਂ ਕਰਵਾ ਰੱਖਿਆ ਜੀ। 25 ਲੱਖ ਰੁਪਈਆ ਵੀਰ ਹੋਣੀਆਂ ਨੇ ਰੇਟ ਰੱਖਿਆ ਜੀ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਘਰ ਦੀ ਕੋਈ ਜਾਣਕਾਰੀ ਲੈਣੀ ਆ, ਮਾਲਕ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਜੀ, ਫੋਨ ਕਾਲ ਕਰੋ ਤੇ ਪੂਰੀ ਜਾਣਕਾਰੀ ਲਓ। ਲੁਧਿਆਣਾ ਲੋਕੇਸ਼ਨ ਹੈ ਜੀ, ਟਿੱਬਾ ਰੋਡ ਦੇ ਉੱਤੇ ਘਰ ਬਣਿਆ ਹੋਇਆ ਜੀ। ਤੇ ਇੱਕ ਸਾਈਡ ਇਹ ਵੀਰ ਹੋਣੀਆਂ ਨੇ ਪੂਜਾ ਰੂਮ ਬਣਾ ਰੱਖਿਆ ਜੀ। ਆਪਾਂ ਇਹਨੂੰ ਸਟੋਰ ਰੂਮ ਵੀ ਬਣਾ ਸਕਦੇ ਹਾਂ ਜਾਂ ਪੂਜਾ ਰੂਮ ਵੀ ਬਣਾ ਸਕਦੇ ਹਾਂ। ਬਹੁਤ ਹੀ ਵਧੀਆ ਇਹਨਾਂ ਨੇ ਘਰ ਦਾ ਕੰਮ ਕਰਵਾ ਰੱਖਿਆ ਜੀ। ਤੁਸੀਂ ਵੀ ਮਿੱਤਰੋ ਆਪਣੇ ਕਿਸੇ ਵੀ ਘਰ, ਮਕਾਨ, ਕਿਸੇ ਕੋਠੀ ਜਾਂ ਕਿਸੇ ਜਗ੍ਹਾ ਜਾਂ ਪਲਾਟ ਜਾਂ ਕਿਸੇ ਦੁਕਾਨ ਦੀ ਐਡ ਸਾਡੇ ਕੋਲੋਂ ਫ੍ਰੀ ਦੇ ਵਿੱਚ ਕਰਵਾ ਸਕਦੇ ਹੋ ਜੀ। ਆਪਣੇ ਟੇਢੇ ਫੋਨ ਨਾਲ ਸਾਨੂੰ ਵੀਡੀਓ ਬਣਾ ਕੇ ਭੇਜੋ ਜੀ ਤੇ ਘਰ ਦੀ ਨਾਲ ਡਿਟੇਲ ਦੱਸੋ, ਆਪਾਂ ਫ੍ਰੀ ਦੇ ਵਿੱਚ ਤੁਹਾਡੀ ਐਡ ਲਗਾ ਦਾਂਗੇ। ਸੋ ਆਸ ਕਰਦੇ ਹਾਂ ਜੀ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਹੋਏਗੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ ਜੀ। ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।